ਪਿੰਡ ਮੱਖੀ ਕਲਾਂ ਵਿਖੇ ਧੰਨ ਧੰਨ ਬਾਬਾ ਟਹਿਲ ਸਿੰਘ ਤੇ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤ ਦੇ ਸਹਿਯੋਗ ਨਾਲ ਮਨਾਇਆ ਗਿਆ। ਰਾਗੀ ਢਾਡੀ ਸਿੰਘਾਂ ਨੇ ਪਹੁੰਚ ਕੇ ਗੁਰੂ ਇਤਿਹਾਸ ਸੁਣਾ ਕੇ ਆਈਆਂ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਬਾਬਾ ਜੀ ਦੀ ਜੀਵਨੀ ਸੁਣਾ ਕੇ ਸੰਗਤਾਂ ਨੂੰ ਜਾਣੂ ਕਰਵਾਇਆ। ਪ੍ਰਬੰਧਕ ਕਮੇਟੀ ਵੱਲੋਂ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾ ਕੇ ਆਈਆਂ ਸੰਗਤਾਂ ਨੂੰ ਛਕਾ ਕੇ ਬੜੇ ਹੀ ਸ਼ਰਧਾ ਤੇ ਭਾਵਨਾ ਨਾਲ ਸੇਵਾ ਕੀਤੀ। ਨੌਜਵਾਨਾਂ ਵੱਲੋਂ ਲੰਗਰ, ਲੱਸੀ ਦੇ ਵੀ ਲੰਗਰ ਲਗਾਏ ਗਏ ਅਤੇ ਠੰਡਿਆਂ ਦੇ ਵੀ ਲੰਗਰ ਲਗਾ ਕੇ ਸੰਗਤਾਂ ਨੂੰ ਛਕਾਏ ਗਏ। ਮੇਲੇ ਵਿੱਚ ਪਹੁੰਚੇ ਸੱਚਖੰਡ ਵਾਸੀ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਭੰਗੜ ਤੋਂ ਵਰਸਾਏ ਬਾਬਾ ਜੁਗਰਾਜ ਸਿੰਘ ਜੀ ਨੀਕੀ ਮੱਖੀ ਵਾਲੇ, ਮਹਾਂਪੁਰਖ ਬਾਬਾ ਚਰਨ ਸਿੰਘ ਜੀ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦਿਆਲਪੁਰੇ ਵਾਲੇ, ਸੁਰ ਸਿੰਘ ਤੋਂ ਮਹਾਂਪੁਰਖ ਬਾਬਾ ਦਇਆ ਸਿੰਘ ਜੀ ਦੇ ਸੁਪੁੱਤਰ ਬਾਬਾ ਗੁਰਬਚਨ ਸਿੰਘ ਜੀ ਨੇ ਪਹੁੰਚ ਕੇ ਆਈਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ ਅਤੇ ਸੰਗਤ ਵਾਸਤੇ ਤਰ੍ਹਾਂ ਤਰ੍ਹਾਂ ਦੇ ਲੰਗਰ ਤਿਆਰ ਕਰਕੇ ਆਈਆਂ ਸੰਗਤਾਂ ਨੂੰ ਛਕਾਏ ਗਏ ਅਤੇ ਸ਼ਰਧਾ ਤੇ ਭਾਵਨਾ ਨਾਲ ਸੰਗਤ ਨੇ ਸੇਵਾ ਕੀਤੀ। ਸ਼ਾਮ ਨੂੰ ਕਬੱਡੀ ਟੀਮਾਂ ਦੇ ਫਸਵੇਂ ਮੈਚ ਕਰਵਾਏ ਗਏ ਤੇ ਢੋਲ। ਆਓ ਵੇਖਦੇ ਹਾਂ ਮੇਲੇ ਦੀਆਂ ਲਾਈਵ ਤਸਵੀਰਾਂ।
ਦਾ ਰਾਜ ਬਣਨ ਲੱਗਾ। ਮਹਾਰਾਣੀ ਜਿੰਦਾਂ ਦੀ ਤਲਾਸ਼ੀ ਸਾਰੇ
ਓਏ, ਚਲੋ, ਚਲੋ, ਚਲੋ।
ਲੈਣ ਦਾ ਹੁਕਮ ਜੇਕਰ ਪੰਜਾਬ ਦੇ ਅਫਸਰ ਨੂੰ ਲਾਇਆ ਗਿਆ। ਜਦੋਂ ਮਹਾਰਾਣੀ ਜਿੰਦਾਂ ਦੀ ਤਲਾਸ਼ੀ ਸਾਰੇ ਕੱਪੜੇ ਲਾਹ ਕੇ ਲਈ ਜਾ ਰਹੀ ਸੀ ਨਾ, ਜਿਵੇਂ ਦ੍ਰੋਪਦੀ ਚੀਰ ਨੱਸਣ ਵੇਲੇ ਕੁਰਲਾਈ, ਵਾਸਤੇ ਪਾਏ, ਇਸ ਤਰ੍ਹਾਂ ਮਹਾਰਾਣੀ ਜਿੰਦਾਂ ਕੁਰਲਾ ਰਹੀ ਹੈ। ਸ਼ਬਦਾਂ ਦੀ ਤਸਵੀਰ ਵਿੱਚੋਂ ਤੱਕੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਹੋਰਾਂ ਦੀ ਸਭ ਤੋਂ ਛੋਟੀ ਰਾਣੀ ਸਰਦਾਰ ਮੰਨਾ ਸਿੰਘ ਔਲਖ ਦੀ ਸੁਪੁੱਤਰੀ, ਜਿਹਦੀ ਸ਼ਾਦੀ ਉੱਤੇ 17.5 ਲੱਖ ਰੁਪਈਆ ਉਸ ਜ਼ਮਾਨੇ ਵਿੱਚ ਸਰਦਾਰ ਮੰਨਾ ਸਿੰਘ ਔਲਖ ਨੇ ਖਰਚ ਕੀਤਾ ਸੀ। ਜਿਵੇਂ ਉਹ ਤਲਾਸ਼ੀ ਸਮੇਂ ਰੋਈ, ਮੇਰੇ ਵਿਦਿਆ ਗੁਰੂ ਕੀ ਦੇ ਬੇਤਾਜ ਬਾਦਸ਼ਾਹ ਸੱਚਖੰਡ ਵਾਸੀ ਸਰਕਾਰ।
ਧੱਕੇ ਨਾਲ ਜੋ ਹਾਕਮ ਬਣਿਆ, ਹੁਕਮ ਚਲਾਉਂਦਾ ਤੱਕ ਲਿਆ। ਇੱਜ਼ਤ ਜਣੋਂ ਬਚਾਉਣ ਵਾਸਤੇ ਕਈਆਂ ਮੋਹਰਾਂ ਥੱਕ ਲਿਆ।
ਹੁਣ ਮਹੀਨੇ ਰੁਕੇ ਢੋਲਣਾ ਪੈਰ ਬਣਾ ਦੀ ਮੋਹਰਾਂ ਦੇ, ਪਰ ਗੋਲੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਦੇ।
ਧੱਕੇ ਨਾਲ ਜੋ ਹਾਕਮ ਬਣਿਆ, ਹੁਕਮ ਚਲਾਉਂਦਾ ਤੱਕ ਲਿਆ।
ਗੋਲੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਦੇ।
ਅੱਜ ਬਣੇ ਸੀ ਸ਼ੱਕੀਓ।
ਰਾਜ ਦੀ ਖੇਤੀ ਖਾਲੀ ਕਰ ਦਿਆਂ ਚੋਰਾਂ ਦੇ, ਗੋਲੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਦੇ।
ਦੇ ਵੇਖ ਉਹਦੇ ਜਿਹੜਾ ਅੱਖ ਉਤਾਰਾ ਕਰਦੇ ਸੀ, ਈਰਖਾ ਦੀ ਇਸ ਰਾਣੀ ਤੋਂ ਮਨ ਮੰਨੇ ਬਲ ਭਰਦੇ ਸੀ।
ਆਈਆਂ ਤੋਂ ਕਰ ਦਿੱਤੇ ਸੀ ਬੂਹੇ ਬੰਦ ਸਟੋਰਾਂ ਦੇ, ਦਰਗੋਲੀ ਮਹਾਰਾਣੀ ਕਰੀ ਤਲਾਸ਼ੀ ਚੋਰਾਂ ਦੇ।
ਦਰੋਪਦਨੀ ਜਿਵੇਂ ਦਰੋਪਦੀ ਚੀਰ ਲੱਥਣ ਤੇ ਰੋਈ ਸੀ, ਤਰਲੇ ਕੀਤੇ ਜਿੰਦਾ ਰਾਣੀ ਸੀ।
ਹੰਸਾਂ ਦਾ ਸਰਵਰ ਦਾ ਕੰਢਾ ਬਦਲਿਆ ਰਾਣ ਲੋਰਾਂ ਦੇ, ਦਰਗੋਲੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਦੇ।
ਸਿੱਖ ਰਾਜ ਦੇ ਰਾਖੇ ਬੰਦਿਆ, ਸਿੱਖ ਰਾਜ ਦੇ ਰਾਖੇ ਬੰਦਿਆ, ਚੋਰ ਜਿੰਦੇ ਖਜ਼ਾਨੇ ਦੇ ਅੰਗਰੇਜ਼ਾਂ ਨੇ ਉੱਕਾ ਨਾ ਮੰਨੇ ਵਾਦੇ।
ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਦੇ।
ਮਹਾਰਾਣੀ ਦਾ ਵਾਅਦਾ ਕਰਕੇ ਬਣ ਕੇ ਹਰਾਮੀ ਓ, ਆਉਣ ਵਾਲੀਆਂ ਗੱਲਾਂ ਦੱਸਦੇ ਬਣ ਕੇ ਅੰਤਰਜਾਮੀ ਓ।
ਲੱਖੇ ਹੋ ਕੇ ਚੱਲਦੇ ਵੱਲੋਂ ਮਾਰੇ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਦੇ।
ਵਾਰਸ ਤੋਂ ਕਿਉਂ ਨਾ ਰਦੋ ਚੋਰੀ ਪਾਤੀ ਰਾਣੀ ਦੀ, ਕੌਣ ਸੀ ਜਿਹੜੀ ਰਾਜ ਦੀ ਵਾਰਸ ਅੱਜ ਉਹ ਰੋਟੀ ਜਾਣੀ ਦੀ।
ਹਾਂ। ਆਇਆ ਡੈਡੀ ਨਹੀਂ ਆਇਆ ਤੇਰਾ? ਆਏ ਆ, ਉਹ ਉੱਧਰ ਬੈਠੇ ਆ, ਮਾਮੇ ਕਾਜ ਦਾ ਪਤਾ ਕਰਨ ਦੇ। ਅੱਛਾ ਅੱਛਾ।
ਭਗਤ ਕਹਿੰਦੇ ਕਿ ਜਾ ਕੋ ਮਿਲਕਰ ਮਨ ਭਰੈ, ਝੋਲੀ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣ ਸਾਥ ਕੀ ਭੰਗ ਕਰੇ। ਸੁੱਖਾਂ ਵੇਲੇ ਸਾਥ ਵਧੀਆ, ਨੇੜੇ ਢੁੱਕਵੇਂ ਜਾਣ ਸੱਜਣ ਉਸ ਵੇਲੇ ਜਦੋਂ ਮਾਇਆ ਹੁੰਦੀ ਕਰੇ। ਸੁੱਖਾਂ ਦੇ ਯਾਰ ਦੁੱਖਾਂ ਵਿੱਚ ਸਾਥ ਖੜ ਜਾਇਆ। ਮਾਇਆ ਦੇ ਯਾਰ ਗਰੀਬੀ ਵਿੱਚ ਸਾਥ ਖੜਦਾ ਹੈ ਕਰਦੇ।
ਦਿਲ ਦੀ ਗਹਿਰਾਈ ਵਿੱਚੋਂ ਧੰਨਵਾਦ ਕਰਦਾ, ਸੱਚੇ ਪਾਤਸ਼ਾਹ ਆਪਣੇ ਦਰੋਂ ਘਰੋਂ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਕਿਰਪਾਲ ਕਰਨ ਤੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ। ਸਤਿਕਾਰਯੋਗ ਸਾਧ ਸੰਗਤ, ਮਹਾਰਾਣੀ ਜਿੰਦਾਂ ਨੂੰ ਬਨਾਰਸ ਦੀ ਜੇਲ੍ਹ ਵਿੱਚੋਂ ਜਿਹੜਾ ਮਿਰਜ਼ਾਪੁਰ ਵਿੱਚ ਬਣੀ ਹੋਈ ਚਨਾਰ ਦੀ ਜੇਲ੍ਹ, ਉੱਥੇ ਭੇਜਣ ਦਾ ਅੰਗਰੇਜ਼ ਰੈਜ਼ੀਡੈਂਟ ਵੱਲੋਂ ਹੁਕਮ ਜਾਰੀ ਕਰ ਦਿੱਤਾ। ਤੇ ਉਹ ਜੇਲ੍ਹ ਜਿਹੜੀ ਉਮਰ ਕੈਦੀਆਂ ਵਾਸਤੇ ਵਰਤੀ ਜਾਂਦੀ ਸੀ ਔਰ ਫਿਰ ਜੇਲ੍ਹ ਵਿੱਚ ਗਿਆ ਹੋਇਆ ਬੰਦਾ ਕਦੇ ਮੁੜ ਕੇ ਸਰੀਰ ਕਰਕੇ ਵਾਪਸ ਨਹੀਂ ਸੀ ਨਾ ਆਉਂਦਾ, ਉਸ ਜੇਲ੍ਹ ਵਿੱਚ ਮਹਾਰਾਣੀ ਜਿੰਦਾ ਨੂੰ ਭੇਜਣ ਦਾ ਅੰਗਰੇਜ਼ ਰੈਜ਼ੀਡੈਂਟ ਵੱਲੋਂ ਹੁਕਮ ਜਾਰੀ ਕਰ ਦਿੱਤਾ।
ਬਣ ਗਈ ਗਲੀ ਤੇਰੀ?
ਮਹਾਰਾਣੀ ਜਿੰਦਾ ਔਰ ਦੋ ਮਹਾਰਾਣੀ ਜਿੰਦਾ ਦੀਆਂ ਗੋਲੀਆਂ, ਇੱਕ ਦਾ ਨਾਂ ਗੋਲੀ ਸ਼ਾਮੋ ਤੇ ਦੂਜੀ ਦਾ ਨਾਂ ਮਹਾਰਾਣੀ ਜਿੰਦਾ ਨੇ ਇੱਕ ਮਸ਼ਵਰਾ ਆਪਣੀ ਗੋਲੀ ਗੋਮਤਾ ਦੇ ਨਾਲ, ਗੋਮਤਾ, ਹੁਣ ਮੇਰੀ ਪੈਨਸ਼ਨ ਘਟ ਗਈ ਆ, ਮੈਂ ਦੋਵਾਂ ਗੋਲੀਆਂ ਦਾ ਖਰਚ ਨਹੀਂ ਦੇ ਸਕਦੀ। ਦਾ ਵਕਤ ਹੈ। ਮਹਾਰਾਣੀ ਜਿੰਦਾ ਬੈਠੀ ਹੋਈ ਆ, ਮਹਾਰਾਣੀ ਜਿੰਦਾ ਦੇ ਕੋਲ ਗੋਲੀ ਸ਼ਾਮੋ ਬੈਠੀ। ਇੱਕ ਕਾਵਾਂ ਦੀ ਡਾਰ ਉੱਡਦੀ ਉੱਡਦੀ ਉੱਪਰੋਂ ਦੀ ਲੰਘੀ, ਬੜੀ ਵੱਡੀ ਗਿਣਤੀ ਵਿੱਚ ਵਾਪਸ ਜਾ ਰਹੀ। ਗੋਲੀ ਸ਼ਾਮੋ ਨੇ ਆਖਿਆ, ਮਹਾਰਾਣੀ ਜੀ, ਤੇ ਸ਼ਾਮ ਨੂੰ ਫਿਰ ਇਸ ਬੰਨੇ ਵਾਪਸ ਇਸ ਬੰਨੇ ਨੂੰ ਜਾਂਦੀਆਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਵੀ ਇਹ ਕਾਵਾਂ ਦੀਆਂ ਡਾਰਾਂ ਕਿੱਧਰੋਂ ਆਉਂਦੀਆਂ ਤੇ ਕਿੱਧਰ ਜਾਂਦੀਆਂ? ਮਹਾਰਾਣੀ ਜਿੰਦਾ ਨੇ ਆਖਿਆ, ਸ਼ਾਮੋ, ਇਹ ਆਪਣੇ ਘਰਾਂ ਤੋਂ ਆਉਂਦੀਆਂ, ਆਪਣੇ ਘਰਾਂ ਤੋਂ ਚੋਗਾ ਚੁਗਣ ਵਾਸਤੇ। 12 ਦਿਨ ਚੋਗਾ ਚੁਗਦੀਆਂ ਨੇ ਤੇ ਵਾਪਸ ਆਪਣੇ ਬੱਚਿਆਂ ਨੂੰ ਮਿਲਣ ਵਾਸਤੇ ਗਾਵਾਂ ਦੀਆਂ ਡਾਰਾਂ ਆਪਣੇ ਆਲਣਿਆਂ ਵਿੱਚ ਜਾਂਦੀਆਂ ਨੇ, ਆਪਣੇ ਆਲਣੇ।
ਸਿਮਰਨ ਹਸਪਤਾਲ ਤੋਂ ਮੈਡੀਕਲ ਕੈਂਪ।
ਗੋਲੀ ਸ਼ਾਮੋ ਦੀ ਟਾਹਣੀ ਤੇ ਦੋ ਚੀਲੇ ਧਰੇ, ਕੋਈ ਉਹ ਘਰ ਬਣ ਗਿਆ, ਇਹਨਾਂ ਦਾ ਵੀ ਉਹ ਪੱਕਾ ਘਰ ਹੁੰਦਾ। ਮਹਾਰਾਣੀ ਜਿੰਦਾ ਨੇ ਆਖਿਆ, ਸ਼ਾਮੋ, ਘਰ ਇੱਕ ਬੜੀ ਪਿਆਰੀ ਚੀਜ਼ ਹੈ, ਬੜੀ ਪਿਆਰੀ। ਮਨੁੱਖ ਸਾਰੀ ਜ਼ਿੰਦਗੀ ਪਰਦੇਸਾਂ ਵਿੱਚ ਜਾ ਕੇ ਕਮਾਈ ਕਰਦਾ ਜਦ ਫਿਰ ਸਾਨੂੰ ਤੇ ਬੜਾ ਹੀ ਵਕਤ ਹੋ ਗਿਆ ਲਾਹੌਰ ਤੋਂ ਵਾਪਸ ਆਇਆ। ਅਸਾਂ ਕਦੇ ਵੀ ਨਹੀਂ ਸੋਚਿਆ ਭਈ ਅਸਾਂ ਕਦੋਂ ਲਾਹੌਰ ਜਾਣਾ, ਅਸੀਂ ਕਦੋਂ ਵਾਪਸ ਆਪਣੇ ਪਰਿਵਾਰ ਨੂੰ ਜਾ ਕੇ ਮਿਲਣਾ, ਅਸੀਂ ਤੇ ਕਦੇ ਸੋਚਿਆ ਹੀ ਨਹੀਂ। ਮਹਾਰਾਜ ਤੇਰੇ ਤੇ ਸਾਂਝੀ ਗੱਲ ਇੱਕ ਜਾਣੀ ਹੋਵੇਗੀ ਪੰਜਾਬੀ ਦੇ ਹੱਕ ਵਾਸਤੇ। ਗੋਲੀ ਸ਼ਾਮੋ ਨੇ ਆਖਿਆ, ਮਹਾਰਾਣੀ ਜੀ, ਕਾਸੀ ਤੁਹਾਡੀ ਨਾ ਇਸ ਕੰਮ ਕਰਦੇ ਵਿੱਚ ਕਿਉਂਕਿ ਤੁਹਾਡਾ ਫਿਰ ਮਹਾਰਾਣੀ ਜਿੰਦਾ ਨੇ ਆਖਿਆ, ਮੈਂ ਗੁਰੂ ਨਾਨਕ ਦੇ ਜੀ ਸ਼ਾਮੋ, ਜੇ ਮੈਂ ਪੰਜਾਬ ਤੋਂ ਗਈ ਨਾ, ਤੇਰੇ ਨਾਲ ਵਾਅਦਾ ਕਰਦੀ ਹਾਂ, ਤੇਰੇ ਤੇ ਵਾਅਦਾ ਮੈਂ ਨਹੀਂ ਆਉਣ ਦਿਆਂਗੀ। ਮਹਾਰਾਣੀ ਜਿੰਦਾ ਨੇ ਆਪਣੀ
ਵੱਧ ਤੋਂ ਵੱਧ ਦੀ ਸੇਵਾ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਚੱਲ ਰਿਹਾ?
ਲੰਗਰ ਪੂਰਾ ਚੱਲ ਰਿਹਾ ਜੀ।
ਕਿਹੜੇ ਕਿਹੜਾ ਲੰਗਰ ਚੱਲ ਰਿਹਾ?
ਲੰਗਰ ਜਲੇਬ ਆ, ਪਕੌੜੇ ਆ, ਮਟਰ ਪਨੀਰ ਆ, ਦਾਲ ਆ, ਫੁਲਕਾ ਏ, ਤੰਦੂਰੀ ਫੁਲਕਾ ਏ, ਜੂਸ ਦਾ ਲੰਗਰ ਆ, ਲੱਸੀ ਦਾ ਲੰਗਰ ਆ।
ਦਾਲ ਆ,
ਵਫਾਦਾਰੀ ਦਾ ਪੰਨਾ ਹੋ ਗਿਆ, ਧਰਮ ਦੇ ਬੇੜੇ ਵਹਿਣ ਲੱਗੀ, ਦੇਸ਼ ਪੰਜਾਬ ਦੀ ਰਾਣੀ ਜਿੰਦਾ ਖਤਰੇ ਦੇ ਵਿੱਚ ਪੈਣ ਲੱਗੀ।
ਨੀ ਸ਼ਾਨੋ ਜੇ ਪੁੱਤਰ ਮਿਲ ਜਾ ਤੇਰਾ ਮਾਨ ਘਟਾਉਂਦੀ ਨਹੀਂ, ਮੇਰਾ ਰਾਜ ਮਿਲੇ ਤਾਂ ਸਮਝ ਤੇਰੇ ਤੇ ਕਸ ਆਉਂਦੀ ਨਹੀਂ।
ਰਾਜ ਮਿਲੇ ਤਾਂ ਸਮਝ ਲਵੀਂ ਤੂੰ ਕੰਧ ਪਾਪ ਦੀ ਢਹਿਣ ਲੱਗੀ, ਦੇਸ਼ ਪੰਜਾਬ ਦੀ ਰਾਣੀ ਜਿੰਦਾ।
ਹੋਊਗਾ ਮੇਰੇ ਮਿੱਤਰੋ, ਕਿਉਂਕਿ ਜਿੰਨਾ ਚ ਸਬਰ ਹੈ, ਜਿੰਨੀ ਚ ਸਹਿਣਸ਼ੀਲਤਾ ਹੈ, ਜਿੰਨਾ ਇਹ ਮਿਹਨਤੀ ਹੈ, ਹੋਵੇ ਵੀ ਕਿਉਂ ਨਾ। ਵੇਖ ਲਾ ਵਰਿੰਦਰਾ ਭਿੱਖੀ ਮੰਡੀਆ ਨੌਜਵਾਨ, ਇਧਰਲੇ ਬੰਨੇ ਕਮਾਲ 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 ਕਮਾਲ, ਵਾਹ ਗੱਭਰੂ।
ਉਹ ਗੁਰਦੇਵ।
ਵਾਹ, ਇਧਰਲੀ ਸਾਈਡ ਵੇਖਾਂਗੇ ਹੁਣ ਕਿਹੜੇ ਮੱਲ ਨੇ। ਗੁਰਲਾਲ ਨੇ ਕਬੱਡੀ ਪਾਉਣੀ ਹੈ। ਹਰਜਿੰਦਰ ਸਿੰਘ ਜੀ ਰਾਜੋ ਕੇ ਆਕਾਸ਼ ਸਾਡਾ ਘਰਿਆਲੀ ਵਾਲਾ, ਗਰੀਸ ਤੋਂ ਲਵਪ੍ਰੀਤ ਫੌਜੀ ਦਾ ਵੀਰ ਆਖਦਾ। ਰਾਜੋ ਕੇ ਵਾਲੇ ਗੋਰੇ ਦੀਆਂ ਤਿੰਨ ਕਬੱਡੀਆਂ 500 ਦੀਆਂ ਹੋਣਗੀਆਂ। ਸਾਹਮਣੇ ਵੇਖਾਂਗੇ ਪੈਂਦੀ ਹੋਈ ਰੇਡ ਗੁਰਲਾਲ ਦੀ। ਭਾਈ ਲੱਡੂ ਵਾਲਾ ਪ੍ਰੀਤ ਇੱਕ ਕੰਨੀ ਦੇ ਉੱਪਰ ਖੜਾ ਹੈ। ਦੁਨੀਆ ਦਾ ਤਜਰਬੇਕਾਰ, ਮੱਖਣ ਮੱਖੀ ਦਾ ਯਾਰ, ਭੂਰੇ ਵਾਲਾ ਗਿੰਦਰ। ਪਰ ਸਾਹਮਣੇ ਵੇਖਾਂਗੇ ਮੁਕਾਬਲਾ, ਮੁਕਾਬਲਾ ਕਾਕੇ ਕੋਚ ਹੁਣੀ ਮਾਣ ਕਰਦੇ ਆ। ਸਾਹਮਣੇ ਮਜੀਠੀਆ ਕੋਸ਼ਿਸ਼ ਕਰਦਾ, ਪੁਆਇੰਟ ਰੇਡਰ ਦਾ। ਸ਼ਕਤੀਮਾਨ ਭਾਈ ਲੱਡੂ ਵਾਲਾ ਗੇਤਾ ਸਾਡਾ ਵੱਡਾ ਵੀਰ ਹੈ, ਹੈਪੀ ਹੁਣੀ ਵੀ ਚੇਚੇ ਤੌਰ ਤੇ ਆਇਆ, ਮੰਗੀ ਦੁਬਲੀ ਵਾਲਾ ਤੇ ਚੰਨ ਦਾ ਬੰਗਲਾ ਰਾਏ ਪਿੰਡ ਹੈ। ਵਧੀਆ ਖਿਡਾਰੀ ਨੇ ਮਾਂ ਖੇਡ ਕਬੱਡੀ ਦੇ, ਇਹਨਾਂ ਵੀਰਾਂ ਦਾ ਵੀ ਸਤਿਕਾਰ ਹੈ। ਹਰਿਆਣੇ ਵਾਲੇ ਮੰਗੇ ਪਹਿਲਵਾਨ ਦਾ ਵੀ। ਪੈਂਦੀ ਫਿਰ ਰੇਡ, ਆਹ ਦੁੱਲਾ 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 ਤੇ ਚੜ੍ਹਦੀ ਵਰੇਸ ਦਾ ਚੋਬਰ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ। ਧਰਤੀ ਮੱਖੀ ਕਲਾਂ ਦੀ ਬੱਲੇ ਬੱਲੇ ਹੁੰਦੀ ਹੋਈ, ਪਟਾਕੇ ਪੈਂਦੇ ਆ, ਕਾਕੇ ਖੇਂਦੇ ਆ। ਨੰਬਰ ਇਸ ਵੇਲੇ ਰੇਡਰ ਦਾ। ਜੱਪ ਆ ਗਿਆ ਸ਼੍ਰੀ ਖਡੂਰ ਸਾਹਿਬ ਦੀ ਧਰਤੀ ਦਾ। ਇਹ ਮੇਲੇ ਬਣਾਉਂਦਾ, ਇਹ ਸਿਰਾ ਕਰਾਉਂਦਾ, ਮੁੱਛ ਫੁੱਟ ਚੋਬਰ ਅੱਜ ਦੀ ਤਰੀਕ ਦਾ, ਆਉਣ ਵਾਲੇ ਕਹਿੰਦੇ ਸਮੇਂ ਦੇ ਸਟਾਰਾਂ ਵਿੱਚ ਆਉਂਦਾ। ਇਹ ਮੇਲੇ ਬਣਾਉਂਦਾ, ਇਹ ਸਿਰਾ ਕਰਵਾਉਂਦਾ। ਪੈਂਦੀ ਹੋਈ ਰੇਡ, ਭਾਈ ਲੱਡੂ ਵਾਲਾ ਪ੍ਰੀਤ, ਮੁਕਾਬਲਾ ਮੁਕਾਬਲਾ, ਇਧਰਲੀ ਸਾਈਡ ਏਸੀ ਦਾ ਯਾਰ ਕਹਿੰਦੇ ਬਾਵੀ ਕੋਸ਼ਿਸ਼ ਕਰਦਾ, ਪਰ ਅੰਕ ਰੇਡਰ ਦਾ। ਜੀਤ ਭਲਵਾਨ ਉਹਨਾਂ ਦਾ ਨਿਊਜ਼ੀਲੈਂਡ ਤੋਂ, ਮੱਖਣ ਪੱਟੀ ਉਹਨਾਂ ਦਾ ਨਿਊਜ਼ੀਲੈਂਡ ਤੋਂ ਵੱਡਾ ਸਤਿਕਾਰ ਹੈ। ਰਿਸ਼ਪਾਲ ਭਲਵਾਨ ਕੈਨੇਡਾ ਤੇ ਮਨਦੀਪ ਕੱਚਾ ਪੱਕਾ ਕੈਨੇਡਾ, ਇਸ ਇਲਾਕੇ ਦੇ ਟਾਪ ਦੇ ਖਿਡਾਰੀ ਨੇ। ਆਓ ਅਮਰਤ ਦੀ ਰੇਡ, ਡੇਰੇ ਵਾਲਾ ਲਵਲੀ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ ਤੇ ਪੁਆਇੰਟ ਦੇਖਾਂਗੇ। ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ, ਆਹ ਜੱਫਾ ਚੋਟੀ ਦਾ।
ਮਾਸ਼ੀਆਂ ਵਾਲਾ ਇਹ ਵਧੀਆ ਪਲੇਅਰ ਆ, ਵਧੀਆ ਇਨਸਾਨ ਹੈ ਮੇਰੇ ਮਿੱਤਰੋ। ਮੂਹਰੇ ਕੰਧ ਕੱਢੀ ਆ ਘਰਿਆਲੇ ਵਾਲਿਆਂ ਨੇ, ਹੁਣ ਵੇਖਾਂਗੇ ਸ਼ਿਕਾਰ ਵਾਲਾ ਕਿਹਦੀ ਹਿੱਕ 'ਚ ਵੱਜਦਾ। ਇਹ ਸਮਾਂ ਦੱਸੂਗਾ ਮੇਰੇ ਮਿੱਤਰੋ, ਇਹ ਸਮਾਂ ਦੱਸੂਗਾ। ਪ੍ਰੀਤ ਆ ਦੀਪ ਦੀਪ ਦੀਪ, ਨਾ ਪਾ ਤੰਦੂਰ ਚ ਕੋਲੇ, ਨਾ ਪਾ ਤੰਦੂਰ ਚ ਕੋਲੇ, ਨਾ ਮਾਰ ਡੂਮਣੇ ਨੂੰ ਡਲੇ।
ਹਾਂ ਬੱਲੇ ਦੀਪ।
ਆਹ ਦੀਪ ਕਹਿੰਦਾ ਹੋ ਲੈਣ ਦੇ ਜਿਹੜਾ ਕੁਛ ਹੁੰਦਾ। ਆਹ ਵੇਖ ਲੈ ਉਧਰਲੇ ਬੰਨੇ ਪੁਲਸੀਆ ਧੱਕਮ ਧੱਕੇ ਹੋ ਗਿਆ ਮੇਰਾ ਮਿੱਤਰੋ। ਅਮਨ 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 ਤੇ ਭਿੱਖੀ ਵਧੀਆ ਪਿਆਰ ਨਾਲ ਪਿਆਰ ਪੁਲਸੀਆ। ਰਿੰਦਰ ਕਿਹੜੇ ਪਾਸੇ ਗਿਆ?
ਹਾਂਜੀ, ਇਧਰ ਵੀਰ ਸਾਡੇ ਅਨਾਉਂਸ ਕਰਵਾ ਰਿਹਾ ਜਿਹੜਾ ਮੁੰਡਾ ਮੱਖੀ ਕਲਾਂ ਦੀ ਟੀਮ ਦਾ ਵੱਡਾ ਹਿੱਸਾ ਬਣ ਕੇ ਖੇਡਦਾ, ਬੌਬੀ ਮੱਖੀ ਕਲਾਂ ਵਾਲਾ। ਮੱਖਣ ਮੱਖੀ ਦੀ ਸਪੋਰਟ ਵੱਡੀ ਹੈ, ਇੰਦਰਜੀਤ ਸੰਧੂ ਦੀ ਸਪੋਰਟ ਵੱਡੀ ਹੈ, ਗੁਲਜ਼ਾਰੀ ਬੁੱਕਦਾ ਫਿਰਦਾ। ਪਰ ਸਾਂਦਰੇ ਪਿੰਡ ਵਾਲਿਆ, ਮੱਖੀ ਕਲਾਂ ਵਾਲਿਆ, ਪੀਲਾ ਪਾਣੀ ਧਾਣੀ। ਅਮਰਜੀਤ ਦਾ ਵੀਰ ਇੰਦਰਜੀਤ ਸੰਧੂ ਕੈਨੇਡਾ ਵਾਲਾ ਆਖਦਾ ਹੈ, ਬੌਬੀ ਦੇ ਵੀ ਤਿੰਨ ਜੱਫੇ 5000 ਦੇ ਹੋਣਗੇ, ਤਾੜੀਆਂ ਮਾਰੋ ਜ਼ੋਰਦਾਰ। ਪਰ ਸਾਹਮਣੇ ਇੱਧਰ ਗੋਰਾ ਰਾਜੋਕੇ ਵਾਲਾ ਹਰਜਿੰਦਰ ਸਿੰਘ ਸਾਡੇ ਭਰਾ ਵੱਲੋਂ, ਆਕਾਸ਼ ਘਰਿਆਲੀ ਸਾਡਾ ਵੱਡਾ ਵੀਰ ਹੈ, ਲਵਪ੍ਰੀਤ ਫੌਜੀ ਦਾ ਭਰਾ, ਗ੍ਰੀਸ ਤੋਂ ਆਖਦਾ 500 ਦੀ ਪਹਿਲੀ ਪੈ ਗਈ ਹੈ ਗੋਰੇ ਦੀ।
ਸਾਰੇ ਪਹਿਲੀ ਰੇਡ ਕਹਿੰਦੇ ਨਾਲ ਹੀ ਹੁੰਦਾ ਗੁਰਦੀਪ ਫਤਿਹ ਟਰਾਂਸਪੋਰਟਾਂ ਦਾ ਪੇਂਡੂ ਹੈ। ਉਧਰ ਸਾਡੇ ਗੁਰਦੇਵ ਸਿੰਘ ਜੀ ਸਰਪੰਚ ਮੱਖੀ ਕਲਾਂ, ਜੱਜ ਪੱਤਰਕਾਰ ਭੁੱਲਾ ਚੇਅਰਮੈਨ ਵੱਡੇ ਪਿਆਰ ਦੇ ਕਹਿੰਦੇ ਬਹੁਤ ਬਹੁਤ ਧੰਨਵਾਦ। ਆਓ ਮੇਲਾ ਸਿਰੇ ਦਾ ਚੱਲਦਾ, ਮੇਲਾ ਚੋਟੀ ਦਾ ਚੱਲਦਾ ਮੇਰੇ ਮਿੱਤਰੋ। ਅਗਲੀ ਰੇਡ ਕਿਹੜੇ ਚੋਬਰ ਨੇ ਪਾਉਣੀ ਹੈ? ਕਾਕੇ ਕਲੇਰ ਸਾਹਿਬ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਸ਼ਕਤੀਮਾਨ ਸਾਡਾ ਭਰਾ ਹੈਪੀ ਭਾਈ ਲੱਧੂ ਤੇ ਨਾਲ ਸਾਡਾ ਵੀਰਾ ਜੋਬਨ, ਜਿਹਨੂੰ ਅਸੀਂ ਪਿਆਰ ਨਾਲ ਮੰਗੀ ਕਹਿੰਦੇ ਆ, ਤੇ ਸਾਡਾ ਵੀਰਾ ਕਹਿੰਦੇ ਨੋਨਾ ਚੋਲਾ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜਿਆ। ਸਿੰਧੂ ਵੀਰ ਸਾਡਾ ਚੰਨ ਭਰਾ, ਸਾਰਿਆਂ ਦਾ ਸਤਿਕਾਰ ਹੈ। ਇਧਰ ਐਸਬੀ ਜੌਹਰ ਸਿੰਘ ਵਾਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ ਇੰਦਰਜੀਤ ਸਿੰਘ ਜੀ ਕੈਨੇਡਾ, ਉਧਰ ਜੀਤ ਸਾਡਾ ਵੀਰ ਨਿਊਜ਼ੀਲੈਂਡ ਤੋਂ, ਨਾਲ ਸੰਘਾ ਆਸਟ੍ਰੇਲੀਆ।
ਵਾਹ, ਇਹ ਕਾਕਾ ਢੋਟੀ ਵਾਲਾ ਕਰਦਾ ਹੋਇਆ ਕੋਸ਼ਿਸ਼ ਜੱਫਾ ਚੋਟੀ ਦਾ, ਮਾਰੋ ਤਾਂ ਯੋਗਦਾਨ ਹੁੰਦਾ। ਸਾਹਮਣੇ ਦੇਖਾਂਗੇ ਜੱਗਾ
ਅਮਰੀਕਾ ਤੋਂ ਹੁੰਦੇ, ਵੱਡਾ ਸਤਿਕਾਰ ਹੈ ਮੇਰੇ ਮਿੱਤਰੋ। ਪਿੰਡ ਦੇ ਵਿੱਚ ਬਾਰਿਸ਼ ਕਾਰਨ ਮੀਂਹ ਰੱਦ ਹੋ, ਕਹਿੰਦੇ ਮੈਚ ਰੱਦ ਹੋ ਗਿਆ ਮੀਂਹ ਕਾਰਨ, ਤੇ ਪਰ ਪਿੰਡ ਵਾਲਿਆਂ ਨੇ ਗੁਰੂ ਘਰ ਦੇ ਵਿੱਚ ਲਿਜਾ ਕੇ ਘਰਿਆਲਾ ਸਾਹਿਬ 5000 ਦਾ ਦੁੱਲਾ।
ਜੱਫਾ ਸਾਹਮਣੇ ਦੇਖਾਂਗੇ।
ਇਹ ਦੁੱਲਾ ਇੱਕ ਸਾਡਾ ਯਾਰ ਆ ਬੱਗੇ ਪਿੰਡ ਵਾਲਾ ਦੁੱਲਾ, ਰਹਿੰਦਾ ਅਮਰੀਕਾ, ਖੇਡਦਾ ਕੈਨੇਡਾ, ਜਲਾਲਪੁਰੀਏ ਪਾਲੇ ਨਾਲ ਪਿਆਰ ਹੈ। ਆਹ ਸਾਹਮਣੇ ਕਹਿੰਦੇ ਦੁੱਲਾ ਗੱਗੋ ਦੇ ਪਿੰਡ ਵਾਲਾ, ਇਹ ਸਾਡੇ ਭਰਾ ਜੱਗੇ ਬੈਲਜੀਅਮ ਦਾ ਪੇਂਡੂ ਹੈ। ਗੁਰਪੇਜ ਸਾਡਾ ਭਰਾ ਤੇ 23 ਦੇ ਨਾਲ ਸ਼ੁਰਲੀ ਆ ਪੁਲਸੀਆ ਫੜ ਜਰਾ ਫੜੀ ਦਾ ਆ ਪੁਲਸੀਆ ਫੜ ਜਰਾ ਫੜੀ ਦਾ। ਇਹ ਟਾਪਰ ਪਲੇਅਰ ਆ ਸਾਡੀ ਖੇਡ ਕਬੱਡੀ ਦਾ। ਮੇਲਾ ਵੀ ਬਾਬਾ ਜਵੰਦ ਸਿੰਘ ਦਾ ਵੱਡਾ ਕਰਵਾ ਦਿੱਤਾ। ਉਹ ਪੰਗਾ ਕਿਹਦੇ ਨਾਲ ਪੈ ਗਿਆ? ਉਹ ਪੰਗਾ ਸਿੰਦਰਾ ਜ਼ਿਲ੍ਹਾ ਜਲੰਧਰ ਵਾਲੇ ਦੇ ਨਾਲ। ਇਹ ਪੁਲਸੀਆ ਗੋਲ ਮਟੋਲ ਜਿਹਾ ਨਹੀਂ ਲੋਟ ਆਉਂਦਾ, ਇਹ ਪੁਲਸੀਆ ਗੋਲ ਮਟੋਲ ਜਿਹਾ ਸਟਾਈਲ ਹੁੰਦਾ, ਇਹ ਵੱਖਰੇ ਰੁਤਬੇ ਨੇ। ਬਰਿੰਦਰਾ ਸਾਹਮਣੇ ਗੁਰਦਾਸ
ਬਾਕੀਪੁਰੀਆ ਗੁਰਦਾਸ ਕਬੱਡੀ ਪਾ ਰਿਹਾ, ਇੰਦਰਜੀਤ ਭਰਾ ਵੱਲੋਂ ਬੌਬੀ ਦੇ ਜੱਫੇ 5000 ਦੇ ਨੇ।
ਆ ਪ੍ਰੀਤ ਦੇ ਵੀ ਕਹਿੰਦੇ ਤਿੰਨ ਜੱਫੇ 5000 ਦੇ ਨੇ ਇੰਦਰਜੀਤ ਸੰਧੂ ਕੈਨੇਡਾ ਵੱਲੋਂ। ਆ ਦੂਸਰਾ ਜੱਫਾ 5000 ਦਾ, ਤਾੜੀਆਂ ਮਾਰ ਦਿਓ। ਤੇ ਕਹਿੰਦੇ ਸਾਡਾ ਏਸੀ ਕੁਵੈਤ ਤੋਂ ਆਖਦਾ ਹੈ।
ਸਾਡਾ ਭਰਾ ਰਿਸ਼ਪਾਲ ਦਾ ਭੈਣੀ ਪਿੰਡ ਹੈ, ਕੈਨੇਡਾ ਜਾ ਵਸਿਆ ਸਾਡਾ ਭਰਾ, ਉਹਦੇ ਵੱਲੋਂ 1000। ਇਹ ਗੁਰਲਾਲ ਹੈ, ਇਹ ਫਤਿਹਾਬਾਦੀ, ਇਹ ਕੰਮੋਂ ਦਾ ਚੰਡਿਆ ਹੋਇਆ। ਇਧਰ ਪ੍ਰੀਤ ਭਾਈ ਲੱਧੂ ਵਾਲਾ ਆ ਗਿਆ ਆਪਣੀ ਆਈ ਤੇ ਮੇਰੇ ਮਿੱਤਰੋ। ਆਹ ਸਾਹਮਣੇ ਸਾਹਮਣੇ ਘਰਿਆਲੇ ਦੇ ਪਿੰਡਾਂ ਕੋਲੇ ਪਿੰਡ ਯੋਧਿਆ ਆ, ਜਾਫੀ ਕਾਹਦਾ ਉੱਡਣਾ ਭਰਿੰਡ ਯੋਧਿਆ, ਜਾਫੀ ਕਾਹਦਾ ਉੱਡਣਾ ਭਰਿੰਡ ਯੋਧਿਆ।
ਪੰਜਾਬੀ ਵੀਰੋ, ਦਿਆਲਪੁਰੀਆ ਕਹਿੰਦੇ ਮੱਖਣ ਸੰਧੂ ਦਾ ਚੰਡਿਆ ਹੋਇਆ ਮੇਰੇ ਪੰਜਾਬੀ ਵੀਰੋ, ਇਸ ਵੇਲੇ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਆਹ ਮੋਨੂ ਕਹਿੰਦੇ ਸੰਧਣਾ ਵਾਲਾ, ਐਨ ਟੱਕਰ ਵੱਡੀ ਹੈ। ਆਓ ਸਾਹਮਣੇ ਮੇਰੇ ਪੰਜਾਬੀ ਵੀਰੋ, ਨੰਬਰ ਕਹਿੰਦੇ ਜੱਗਾ ਆਪਣੀ ਟੀਮ ਦੇ ਸਿਰੇ ਜੋੜ ਚੁੱਕਿਆ ਹੈ। ਆਹ ਕਹਿੰਦੇ ਨੌਜਵਾਨ ਜੱਟ ਹੈ, ਖਡੂਰ ਸਾਹਿਬ ਦੀ ਕਹਿੰਦੇ ਧਰਤੀ ਮੇਰੇ
ਜੱਟ ਖਡੂਰ ਸਾਹਿਬ ਦੀ ਧਰਤੀ ਦਾ ਗੁਰਦੇਵ ਸਿੰਘ ਜੀ ਸਰਪੰਚ ਮੱਖੀ ਕਲਾਂ, ਸਾਡਾ ਜੱਜ ਪੱਤਰਕਾਰ ਤੇ ਘੁੱਲਾ ਚੇਅਰਮੈਨ, ਵੱਡੇ ਪਿਆਰ ਨੇ, ਸਾਰੇ ਵੀਰਾਂ ਦਾ ਸਤਿਕਾਰ ਹੈ। ਇੱਕ ਪਾਸੇ ਅਭੀ ਹੈ ਨੌਜਵਾਨ, ਭੋਂਗੇ ਵਡਾਲੇ ਦੀ ਧਰਤੀ ਹੈ, ਮਹਿੰਦੀ ਵਾਲਾ ਕਹਿੰਦੇ ਡਾਕਟਰ ਹੈ, ਨਾਲ ਭੂਰੇ ਵਾਲਾ ਗਿੰਦਰਾ। ਵੀਰੇ ਪਰੇ ਨੂੰ ਹਟ ਜਾਓ ਭਰਾ ਬਣ ਕੇ, ਪਰੇ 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 ਨੂੰ ਹੋ ਜਾਓ। ਜੱਪ ਤੇ ਭੂਰੇ ਵਾਲਾ ਗਿੰਦਰ, ਪਰ ਮੁਕਾਬਲਾ ਇਹ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਗੋਪੀ ਸਾਡਾ ਭਰਾ ਯੂਰਪ ਦੇ ਸੀਜ਼ਨ ਦਾ ਬੈਸਟ ਬਣਿਆ ਹੈ। ਮਾਣ ਹੈ ਮੱਖਣ ਸੰਧੂ ਦਾ, ਪਿਆਰ ਵੱਡੇ ਨੇ। ਲੈ ਵੀ ਗਿੰਦਿਆ, ਸਾਹਮਣੇ ਦੁੱਲਾ ਆ ਗਿਆ।
ਆਓ ਸਾਹਮਣੇ ਕਹਿੰਦੇ ਦੁੱਲਾ ਆ ਗਿਆ। ਦੁੱਲਾ ਕਹਿੰਦੇ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ। ਮੱਖੀ ਕਲਾਂ ਦੀ ਕਹਿੰਦੇ ਧਰਤੀ ਹੈ। ਮੱਖਣ ਸੰਧੂ ਕਹਿੰਦੇ ਇੰਗਲੈਂਡ ਤੋਂ ਆਨੰਦ ਮਾਣਦਾ ਹੋਣਾ ਹੈ। ਦੁਨੀਆ ਦਾ ਵੱਡਾ ਮੱਲ। ਇਧਰਲੇ ਪਾਸੇ ਆਓ ਸ਼ੁਰਲੀ, ਸ਼ੁਰਲੀ, ਸ਼ੁਰਲੀ ਤੇ ਦੁੱਲਾ, ਦੁੱਲਾ ਤੇ ਸ਼ੁਰਲੀ, ਐਨ ਸਵਾਦ ਵੱਖਰਾ ਸਵਾਦ ਕਹਿੰਦੇ ਆਹ ਮਾਂ ਖੇਡ ਕਬੱਡੀ ਦਾ ਮੇਰੇ ਪੰਜਾਬੀ ਵੀਰੋ। ਲੱਗਦਾ ਜ਼ੋਰ, ਐਨ ਟੱਕਰ ਵੱਡੀ ਹੈ ਕਹਿਣ ਮੇਰੇ ਪੰਜਾਬੀ ਵੀਰੋ। ਵਾਹ ਦੁੱਲਾ।
ਭੱਜ ਜਾਣਾ ਇਹਨੇ, ਭੱਜ ਜਾਣਾ ਗਿੰਦਰਾ, ਇਹਨੇ ਭੱਜ ਜਾਣਾ, ਇਹਨੇ ਭੱਜ ਜਾਣਾ। ਫੜ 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 ਫੜ, ਆ ਬੱਲੇ ਬੱਲੇ, ਆ ਬੱਲੇ ਬੱਲੇ, ਕਲੇਰ ਸਾਹਿਬ ਵੇਖੋ ਨਜ਼ਾਰਾ। ਇਹ ਦੀਪ ਗਿਆ, ਦੀਪ ਗਿਆ, ਦੀਪ ਗਿਆ। ਹਾਂ, ਰਾਜੋਕੇ ਪਿੰਡ ਦਾ ਚੋਬਰ ਫੇਰ।
ਆਓ ਸਾਹਮਣੇ ਕਹਿੰਦੇ ਰਾਜੋਕੇ ਪਿੰਡ ਦਾ ਗੋਰਾ ਗੜਾ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਮੇਰੇ ਪੰਜਾਬੀ ਵੀਰੋ, 20 ਤੇ 21 ਭਾਦਰੋਂ ਵੱਡੀਆਂ ਰੌਣਕਾਂ ਲੱਗਣੀਆਂ। ਧੰਨ ਧੰਨ ਬਾਬਾ ਮਰਾਰੀ ਦਾਸ ਜੀ ਦਾ ਮੇਲਾ ਹੋਣਾ ਹੈ ਤੇ ਸ਼੍ਰੀਮਾਨ ਸੰਤ ਬਾਬਾ ਮੰਗਲ ਦਾਸ ਜੀ ਖੁੱਲ੍ਹੇ ਸੱਦੇ ਦਿੰਦੇ ਆ। ਇਧਰ ਕਹਿੰਦੇ ਗੁਲਜ਼ਾਰੀ ਚੱਕ ਸਿਕੰਦਰ ਵਾਲਾ ਕਬੱਡੀ ਪਾ ਰਿਹਾ ਹੈ। ਅੱਜ ਕਹਿੰਦੇ ਮੇਰੀ ਜ਼ਿੰਦਗੀ ਦਾ ਵੱਡਾ ਦਿਨ ਹੈ, ਉਸਤਾਦਾਂ ਦੇ ਸਾਹਮਣੇ ਬੋਲ ਬੋਲੇ ਜਾ ਰਹੇ ਆ। ਆਓ ਸਾਹਮਣੇ ਮੇਰੇ ਪੰਜਾਬੀ ਵੀਰੋ, ਇਧਰਲੇ ਪਾਸੇ ਐਨ ਸਿਰੇ ਦੀ ਖੇਡ।
ਉਧਰ ਇੰਦਰਜੀਤ ਕੈਨੇਡਾ ਕਹਿੰਦੇ ਤਿੰਨ ਜੱਫੇ 15,000 ਦੇ ਬੋਬੀ ਆ ਮੇਰੇ ਮਿੱਤਰੋ। ਉਧਰ ਕੈਰੋਂ ਵਾਲਾ ਗੋਈ ਹੈ, ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ ਕਿ ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਮੈਨੂੰ ਲੱਗਦਾ ਪੁਲਸੀਆ ਫੜਿਆ ਗਿਆ।
ਕਬੱਡੀ ਪਾਉਣ ਵਾਲੀ।
ਗੁਰਲਾਲ ਕਬੱਡੀ ਪਾ ਰਿਹਾ ਉਧਰ। ਸੁਰਿੰਦਰ ਮਾਨਕ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਖੇਡ ਕਬੱਡੀ ਦੇ ਇੰਗਲੈਂਡ ਦੇ ਵੱਡੇ ਪ੍ਰਮੋਟਰ ਨੇ। ਵੱਡੀ ਟੀਮ ਲਈ ਮੱਖਣ ਖੇਡਿਆ, ਪੰਜ ਕੁ ਮੈਚ ਖੇਡੇ ਤੇ ਪੰਜਾਂ ਵਿੱਚੋਂ ਦੋ ਤਿੰਨ ਜਿੱਤ ਘਰਿਆਲਾ ਸਾਹਿਬ ਸੁਰਿੰਦਰ ਮਾਨਕ ਦੀ ਝੋਲੀ ਪਾਤੇ ਆ। ਦੁਨੀਆ ਦੇ ਵਿੱਚ ਵੱਡੀ ਗੱਲ ਚੱਲਦੀ ਹੈ, ਰਾਜਵੀਰ ਮਾਨਕ, ਸੁਰਿੰਦਰ ਮਾਨਕ ਸਾਡੀ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਨੇ। ਮੱਖਣ ਸੰਧੂ ਦਾ, ਗਗਨ ਜੋਗੇ ਵਾਲੀਏ ਦਾ ਵੱਡੇ ਪੱਧਰ ਤੇ ਪਿਆਰ ਹੈ। ਦਿਆਲਪੁਰੀਏ ਜੱਗੇ ਦੀਆਂ ਦੋ ਰੇਡਾਂ 1000 ਦੀਆਂ ਹੋਣੀਆਂ, ਦੂਜੀ ਪੈ ਰਹੀ ਹੈ ਸਾਡੇ ਵੀਰ ਨੇ। ਉਧਰ ਸਤਿਕਾਰ ਦੇ ਯੋਗ ਇੰਦਰਜੀਤ ਕੈਨੇਡਾ, ਉਧਰ ਜੀਤ ਨਿਊਜ਼ੀਲੈਂਡ ਤੇ ਨਾਲ ਸੰਘਾ ਆਸਟ੍ਰੇਲੀਆ। ਲੈ ਵੀ ਵੀਰਾ ਦਿਆ ਦਿਆਲਪੁਰੀਏ ਜੱਗੇ ਨੂੰ ਗਹਿ ਗੱਡਮਾ ਧੰਨਵਾਦ ਸਾਡੇ ਵੀਰ ਦਾ ਸੰਘਾ ਆਸਟ੍ਰੇਲੀਆ ਤੋਂ ਔਰ ਜੀਤ ਨਿਊਜ਼ੀਲੈਂਡ ਤੋਂ। ਨਿੱਕਾ ਮੱਖੀ ਸੁੱਖ ਸਾਡਾ ਕੈਨੇਡਾ ਤੋਂ, ਉਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੱਖਣ ਇੰਗਲੈਂਡ ਤੋਂ। ਸਾਰੇ ਭਰਾਵਾਂ ਦਾ ਸਤਿਕਾਰ। ਇਹ ਜੱਪ ਹੈ ਬਾਪੂ। 1000 ਦੀਆਂ ਦੋ ਰੇਡਾਂ, ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ ਹੋ। ਇਹ ਭੱਜੂ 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 ਭੱਜੂ, ਪਰੇ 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 ਪਰੇ। ਮਜੀਠੇ ਵਾਲਾ ਵੀ ਹੈ, ਭੋਮੇ ਵਡਾਲਾ ਪਿੰਡ ਹੈ। ਇਹ ਦੀਪ ਆ ਆ ਆ ਆ, ਬੜੀ ਫੁਰਤੀ ਹੈ, ਬੜਾ ਕਰੰਟ ਆ। ਇੱਥੇ ਇੱਥੇ ਆ ਚੱਕ। ਵਾਹ ਦੀਪ, ਉਹਦਾ ਪਤੰਦਰ। ਮਿੱਤਰੋ, 25,000 ਦਾ ਜੱਫਾ ਮੱਖੀ ਵਾਲੇ ਬੋਬੀ ਦਾ ਹੋ ਗਿਆ ਮੇਰੇ ਮਿੱਤਰੋ। ਚੱਕ ਸਿਕੰਦਰ ਵਾਲਾ ਗੁਲਜ਼ਾਰੀ ਕਬੱਡੀ ਪਾ ਰਿਹਾ। ਇਹ ਸਾਰੇ ਸਾਡੇ ਭਰਾ ਨੇ, ਜਿਉਂਦੇ ਵਸਦੇ ਰਹਿਣ। ਬੋਬੀ, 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 25,000, 25,000, 25,000, 25, 25, 25, 25, 25, 25, 25, 25, ਬਣ ਗਈ ਗੱਲ ਆ। 25, 25, 25, 25, ਓ ਮੇਰਿਆ ਰੱਬਾ। ਬਾਹਰ ਠੇਕੇਦਾਰ ਦਾ ਬੈਰੀਕੇਡ ਲੱਗਾ ਹੋਇਆ ਕੈਰੋਂ ਵਾਲੇ ਦਾ। ਇੰਦਰਜੀਤ ਸਾਡਾ ਭਰਾ, ਜਦੋਂ ਗੱਲਾਂ ਚੱਲਦੀਆਂ, ਰੋਜੀ ਸਾਹਿਬ ਕਮਲ ਸਰਪੰਚ, ਜਰਨੈਲ ਕੋਹਲੀ ਸਾਡੇ ਸਤਿਕਾਰਯੋਗ ਨੇ, ਗੋਪੀ ਕੈਰੋਂ ਆਸਟ੍ਰੇਲੀਆ ਤੋਂ, ਪ੍ਰੀਤ ਭਾਈ ਲੱਧੂ ਵਾਲਾ ਕਰਦਾ ਕੋਸ਼ਿਸ਼। ਉਧਰ ਕਹਿੰਦੇ
ਸਾਹਮਣੇ ਪਾਸੇ ਵੇਖਾਂਗੇ ਮੇਰੇ ਪੰਜਾਬੀ ਵੀਰੋ, ਮੈਚ ਸਿਰੇ ਦਾ ਹੈ, ਐਨ ਦਰਸ਼ਕ ਆਨੰਦ ਮਾਣਦੇ ਆ। ਮੇਰੇ ਪੰਜਾਬੀ ਵੀਰੋ, ਦੁਨੀਆ ਸਵਾਦ ਲੈ ਰਹੀ ਹੈ ਅੱਜ ਦੇ ਮੇਲੇ ਦਾ। ਇਧਰਲੇ ਪਾਸੇ ਲਵਲੀ, ਲਵਲੀ।